ਅਸੀਂ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਖੜੇ ਆ ਤੇ ਲੋਕਾਂ ਦੇ ਪਿਆਰੇ ਪਿਆਰੇ ਵਿਊ ਜਾਣਦੇ ਆ ਕਿ ਕਿੱਦਾਂ ਦਾ ਲੱਗਦਾ ਇੱਥੇ ਆ ਕੇ, ਕੀ ਮਹਿਸੂਸ ਕਰਦੇ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਖੋਜੇਵਾਲ ਚਰਚ ਵਿੱਚ ਆਏ ਹਾਂ, ਸਾਨੂੰ ਬਹੁਤ ਖੁਸ਼ੀ ਆ, ਸਾਨੂੰ ਆਨੰਦ ਮਿਲਦਾ ਆ।
ਜੀ।
ਸਾਨੂੰ ਜਿੰਨੀ ਖੁਸ਼ੀ ਮਿਲਦੀ ਇੱਥੇ ਆਣ ਕੇ, ਅਸੀਂ ਬਿਆਨ ਨਹੀਂ ਕਰ ਸਕਦੇ।
Praise the Lord, thank you Jesus. ਤੇ ਅਸੀਂ ਬਹੁਤ ਖੁਸ਼ ਹਾਂ, ਇੱਥੇ ਆ ਕੇ ਬਹੁਤ ਸ਼ਾਂਤੀ ਮਿਲਦੀ ਆ ਤੇ ਸਾਡੇ ਮਤਲਬ ਬਿਜ਼ਨਸ ਕਾਰੋਬਾਰ ਸਾਰੇ ਵਧੀਆ ਚੱਲਦੇ ਨੇ ਤੇ ਖੁਦਾ ਨੇ ਸਾਨੂੰ ਬਲੈਸ ਕੀਤਾ। Thank you.
ਜੀ, ਖੋਜੇਵਾਲ ਚਰਚ ਵਿੱਚ ਆ ਕੇ ਸਾਨੂੰ ਬਹੁਤ ਸਕੂਨ ਮਿਲਦਾ ਜੀ।
ਜੀ।
ਪਰਮਾਤਮਾ ਦਾ ਬਚਨ ਸੁਣਨ ਨੂੰ ਮਿਲਦਾ ਹੈ, ਚੰਗੇ ਰਸਤਿਆਂ ਤੇ ਚੱਲਣ ਨੂੰ ਸਾਨੂੰ ਗੱਲਾਂ ਸਿੱਖਣ ਨੂੰ ਮਿਲਦੀਆਂ ਸਾਨੂੰ ਬਹੁਤ ਵਧੀਆ ਲੱਗਦਾ ਜੀ।
ਜੀ। ਜੀ।
ਜੀ, ਬਹੁਤ ਵਧੀਆ ਲੱਗਦਾ ਜੀ ਖੋਜੇਵਾਲਾ ਆ ਕੇ। ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਘਰ ਦੇ ਵਿੱਚ ਸ਼ਾਂਤੀ ਆ ਗਈ ਹੈ ਤੇ ਸਾਡੇ ਪਰਿਵਾਰ ਦੇ ਵਿੱਚ ਏਕਤਾ ਔਰ ਪ੍ਰੇਮ ਆ ਗਿਆ।
खोजेवाल चर्च में आके हमें बहुत बड़ा प्रभु का प्रेम मिला, प्रभु की शांति मिली, हमारे घर में शांति आई है और एकता आई है। जैसे हम लोग एक दूसरे से बोलते भी नहीं थे, अब प्रभु के प्रेम ने हमें जोड़ के रखा हुआ।
ਚਰਚ ਆ ਕੇ ਬਹੁਤ ਆਨੰਦ ਮਿਲਦਾ ਜੀ ਇੱਥੇ ਖੋਜੇਵਾਲ ਆ ਕੇ।
ਜੀ।
ਅਸੀਂ ਬਹੁਤ ਪਵਿੱਤਰ ਹੋਏ ਹਾਂ। ਇੱਥੇ ਆਉਣਾ ਚਾਹੁੰਦੇ ਹਾਂ ਜੀ, ਉਹਨਾਂ ਨੂੰ ਕਹਿੰਦੇ ਹਾਂ ਵੀ ਇੱਥੇ ਆ ਕੇ ਦੇਖੋ ਵੀ ਬਹੁਤ ਆਨੰਦ ਮਿਲਦਾ ਇੱਥੇ ਚਰਚ ਵਿੱਚ।
ਜੀ, thank you.
ਤੋਂ ਪਿਆਰੀ ਗੱਲ ਹੈ ਤੇ ਪ੍ਰਭੂ ਦਾ ਅਭਿਸ਼ੇਕ ਆ ਤੇ ਬਹੁਤ ਵਧੀਆ ਲੱਗਦਾ, ਲੋਕ ਬੜੀ ਦੂਰੋਂ ਆਉਂਦੀ ਆ, ਸੰਗਤ ਆਉਂਦੀ ਆ।
ਜੀ।
ਸਾਨੂੰ ਪਾਸਟਰ ਦਿਓਲ ਜੀ ਲੱਗਦੇ ਜਦੋਂ ਪ੍ਰਚਾਰ ਕਰਦੇ ਆ ਨਾ, ਸਾਡੀ ਜਿਹੜੀ ਆਤਮਾ ਰੂਹ ਖੁਸ਼ ਹੋ ਜਾਂਦੀ ਆ। ਤੇ ਪਾਸ ਜਿਹੜੇ ਪਾਸਟਰ ਗੁਰਸ਼ਰਨ ਆ, ਉਹਨਾਂ ਦਾ ਪ੍ਰਚਾਰ ਵੀ ਸਾਨੂੰ ਬਹੁਤ ਚੰਗਾ ਲੱਗਦਾ, ਬਹੁਤ ਹੀ ਜ਼ਿਆਦਾ ਤਸੱਲੀ ਮਿਲਦੀ ਹੈ ਮਨ ਨੂੰ ਜਦੋਂ ਅਸੀਂ ਆਉਂਦੇ ਹਾਂ।
ਜਿਵੇਂ ਜਿਵੇਂ ਮੈਂ ਜਪੀ ਜਾਵਾਂ ਨਾਮ ਤੇਰਾ, ਜਿਵੇਂ ਜਿਵੇਂ ਮੈਂ ਜਪੀ ਜਾਵਾਂ ਨਾਮ ਤੇਰਾ, ਫਿਰ ਖੁੱਲਦਾ ਜਾਵੇ ਮੇਰੇ ਲਈ ਅਸਮਾਨ ਤੇਰਾ, ਫਿਰ ਖੁੱਲਦਾ ਜਾਵੇ ਮੇਰੇ ਲਈ ਅਸਮਾਨ ਤੇਰਾ। ਜਿਵੇਂ।